ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਬਾਈ ਸੋਨੂ ਕੋਲੇ ਪਿੰਡ ਹਿੰਮਤਪੁਰਾ ਜੀ। ਚਾਰ ਨਾਗ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਮੇਰੇ ਆਉਂਦੇ ਨੂੰ ਹੋ ਗਈ ਸੇਲ, ਦੋ ਸੂਏ ਸਵਾਏ ਤੇ ਗੱਬਣ, ਦੋ ਗੱਬਣਾ ਹਨਾ।
ਦੋ ਗੱਭਣਾਂ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਵੀ ਹੈਗਾ 8699099728।
ਪਿੰਡ ਜੀ?
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਜੀ, ਤੇ ਨੇੜੇ ਤੇੜੇ?
ਨੇੜੇ ਆਪਣੇ ਭਦੌੜ ਵੀ ਹੈ ਵੀ ਨਿਹਾਲ ਸਿੰਘ ਵਾਲਾ ਜੀ।
ਓਕੇ ਜੀ, ਤੇ ਕਿੱਧਰੋਂ ਕਰੀਏ ਸਟਾਰਟ ਫਿਰ?
ਹਾਂਜੀ, ਇੱਧਰ ਹੀ ਕਰ ਲੈਂਦੇ ਆ।
ਠੀਕ ਆ ਵੀਰੇ। ਤੇ ਜਿਹੜੀ ਆਪਾਂ ਸਾਹੀਵਾਲ ਤੇ ਥੋੜੀ ਜਿਹੀ ਜਰਸੀ, ਥੋੜਾ ਜਿਹਾ ਹਲਕਾ ਜਿਹਾ ਸਾਹੀਵਾਲ ਦਾ ਕ੍ਰਾਸ ਜਰਸੀ ਦੇਖੀ ਜਾਂਦੇ ਆ, ਕੀ ਡਿਟੇਲ ਆ ਬਾਈ ਇਹਦੀ?
ਹਾਂ ਹਾਂ, ਇਹ ਵੀ ਬੂਟੇ ਦੂਜੇ ਸੂਏ ਸੂੰਦੀ ਆ, ਸੂਣ ਦੇ ਵਿੱਚ ਇਹਦੇ ਪਏ ਆ 7 ਤੋਂ 8 ਦਿਨ ਤੇ ਪੂਰੀ ਸੀਲ ਠੰਡੀ ਆ ਬਈ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
7 ਤੋਂ 8 ਦਿਨ। ਓਕੇ, ਕਿੰਨਾ ਦੁੱਧ ਕੱਢਿਆ ਵਾ ਤੁਹਾਨੂੰ?
ਦੁੱਧ ਇਹਨੇ ਵੀ ਪਲੂਣ ਨੇ ਦਿੱਤਾ 20 ਕਿਲੋ, ਹੁਣ ਦੂਜਾ ਸੂਆ ਸੂੰਦੀ ਆ ਬਈ।
ਦੂਜਾ ਸੂਆ ਹੁਣ? ਠੀਕ ਹੈ, ਖੋਲ ਲਿਆ ਬਾਹਰ ਨੂੰ, ਤੋਰਾ ਤਾਰਾ ਕਰਾਈਏ ਚੈੱਕ। ਜੇ ਆਪਾਂ ਗੱਲ ਕਰ ਲਈਏ ਚੰਗੀ ਆ ਨਾ ਸਾਰੀ ਥੱਲਿਓਂ।
ਪੂਰੀ ਚੰਗੀ ਆ ਵੀਰੇ, ਫੁੱਲ ਕਰਦਾ
ਤੇ ਲੇਵੇ ਲੂਵੇ ਦੀਆਂ ਪੋਲਾਂ ਪਾਲਾਂ ਪੂਰੀਆਂ ਪੰਗਾਂ, ਤੇ ਬਾਕੀ ਤਾਂ ਗਾਂਹ ਚੱਲਣ ਵਾਲੀ ਗਰਮੀ ਚ ਹਨਾ ਹੁਣ ਇਹ।
ਬਈ। ਹੁਣ ਮੌਸਮ ਆ ਗਿਆ ਵੀਰੇ, ਗਰਮੀ ਦੇ ਹੀ ਚੱਲਣਗੀਆਂ।
ਤੇ ਬਾਕੀ ਇਹ ਸੁਨੱਖੀ ਵੀ ਆ ਹਨਾ ਤੁਹਾਨੂੰ।
ਹਾਂਜੀ ਹਾਂਜੀ,
ਓਕੇ, ਥਣ ਲੇਵੇ ਦੀ ਸਾਫ ਆ ਕਰੋ ਜੀ ਚੈੱਕ। ਕੱਦ ਘੱਟ ਪੂਰਾ ਹਨਾ।
ਕੱਦ ਫੁੱਲ ਆ ਬਈ। ਬਾਕੀ
ਤੇ ਫਿਰ ਐਤਕੀ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ ਤੁਹਾਨੂੰ?
ਆਪਾਂ ਤਾਂ 20 ਕਹਿ ਕੇ ਦੇਵਾਂਗੇ, ਚਾਹੇ ਕੋਈ ਵੱਧ ਚੋਲੇ ਦੀ।
ਆਹ ਦੇਖੋ ਜੀ, ਕੁਆਲਿਟੀ ਵਧੀਆ। ਬਾਕੀ ਤਾਂ ਗਾਂਹ ਹੁਣ ਗਰਮੀ 'ਚ ਚੱਲਣ ਵਾਲੀਆਂ ਇਹੀ ਚੀਜ਼ਾਂ ਹਨਾ।
ਹਾਂਜੀ ਹਾਂਜੀ,
ਆਹ ਦੇਖੋ, ਥਣ ਲੇਵੇ ਦੀ ਪੂਰੀ ਸਾਫ।
ਬਹੁਤ ਚੰਗੀ ਜਰਸੀ ਹੈ ਵੀ ਬੂਟੇ, ਇੱਥੇ ਕੱਦ ਕਾਠ ਘੱਟ ਹੀ ਮਿਲਦੀ ਹੈ ਜੀ।
ਤੇ ਬਾਕੀ ਸੀਲ ਸਾਊ ਫੁੱਲ ਹਨਾ, ਕੋਈ ਉਵੇਂ ਨਹੀਂ ਹੈਗੀ ਕੋਈ ਲੱਤ।
ਹਾਂਜੀ ਹਾਂਜੀ, ਸੀਲ ਸਾਹਿਬ ਦਾ ਕੋਈ ਚੱਕਰ ਨਹੀਂ ਬਈ, ਜਿੱਧਰ ਦੀ ਕੋਈ ਮਰਜ਼ੀ ਬਹਿ ਜਾਵੇ।
ਤੇ ਤੁਹਾਨੂੰ ਕਿੰਨੇ ਪੈਸੇ ਵੀਰੇ ਦੇ?
ਇਹਦੇ ਫੋਨ ਤੇ ਕਰਾਂਗੇ ਰੇਟ।
ਜਾਇਜ਼ ਹੋਊ ਤੇ ਫਾਇ ਤੋਹਫਾ ਹੀ ਹਨਾ।
ਹਾਂ ਜੀ, ਤੋਹਫਾ ਵੀ ਜਰਸੀ ਹੈ ਜੀ ਮਿਲਦੀ, ਚਾਹੇ ਕੋਈ ਸਾਹੀਵਾਲ ਨਾਲ ਮਿਕਸ ਮੰਨ ਲਏ, ਚਾਹੇ ਜਰਸੀ ਮੰਨ ਕੇ ਲੈ ਜਾਵੇ, ਜਰਾਈ ਆਪਣੀ ਕਿਸੇ ਨਾਲ ਨਹੀਂ।
ਹਾਂ ਜੇ ਆਪਾਂ ਕਹੇ। ਓਕੇ ਜੀ। ਤੇ ਹੁਣ ਦੋ ਨੰਬਰ ਜੀ।
ਇਹ ਦੂਜੇ ਸੂਏ ਸੂਈ ਆ ਬੂਟੇ, ਕੱਲ ਸ਼ਾਮ ਦੀ ਸੂਈ ਹੈ ਜੀ, ਦੀ ਵੀਡੀਓ ਬਣਾਈ ਵੀ ਆ ਤੇ ਮਗਰ ਇਹਦੇ ਬੱਸੀ ਬਹੁਤ ਸੋਹਣੀ ਹੈ।
ਕੱਲ ਸ਼ਾਮ ਦੀ ਸੂਈ ਵੀ ਆ। ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਕੱਲ ਹੱਥ ਨਹੀਂ ਤੇ ਅੱਜ ਤੜਕੇ?
ਹੁਣ 14 ਕਿਲੋ ਬੋਲਾ ਰੈਡੀ ਆ ਦੋਨਾਂ ਟਾਈਮ ਦਾ, ਮਗਰ ਬੱਸੀ ਆ ਇਹਦੇ, ਬੱਸੀ ਦਿਖਾ।
ਠੀਕ ਆ ਵੀਰੇ। ਕਿੰਨਾ ਦੇ ਦੂਗੀ ਵੀਰੇ ਇਹ?
ਦੁੱਧ 20 ਕਿਲੋ ਮੌਜ ਨਾਲ ਜਵਾਬ ਦੂਗੀ, ਬੱਸੀ ਬਹੁਤ ਸੋਹਣੀ ਆ, ਫੇਸ ਦੇਖ ਲਓ।
ਦਿਖਾਇਓ ਬੱਚੀ ਮੜੀ। ਆ ਦੇਖੋ, ਚੰਗੇ ਸੀਮਨ ਦੀ ਆ ਨਾ ਕਿਸੇ ਦੇ।
ਹਾਂਜੀ ਹਾਂਜੀ, ਬਾਕੀ ਉਹਨਾਂ ਟਾਈਮ ਉਹ ਵੀ ਦੱਸ ਦੇ, ਚੋਈ ਵੀ ਹੁਣ ਤੱਕ।
ਲਿਆਓ ਫਿਰ। ਟਾਈਮ ਤਾਂ ਆਪਣਾ 10 ਵਜੇ ਦਾ ਹੀ ਹੈ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ।
ਹਾਂਜੀ
ਤੇ 18 ਤਰੀਕ ਹਨਾ 2025 ਤੇ ਦੂਜਾ ਮਹੀਨਾ ਜੀ।
ਹਾਂਜੀ,
ਸੁਬਾਹ ਦੇ ਆਪਾਂ 10 ਵਜੇ ਵੀਡੀਓ ਤਕਰੀਬਨ ਬਣਾ ਰਹੇ ਹਾਂ। 5-4 ਮਿੰਟ ਇੱਧਰ ਉੱਧਰ ਹੋਣਗੇ, ਉਹ ਕੋਈ ਗੱਲ ਨਹੀਂ। ਇਹਨੂੰ ਵੀ ਕਰੋ ਚੈੱਕ ਜੀ। ਐਚ ਐਫ ਚ ਆ ਗਈ ਜੀ।
ਇਹ ਐਚ ਐਫ ਆ ਬਈ, ਬਾਕੀ ਹਾਈਟ ਫੁੱਲ ਆ,
ਹਾਈਟ ਫੁੱਲ ਤੇ ਥਣ ਥੁਣ ਪੂਰਾ ਸਾਫ਼ ਹਨਾ।
ਚਵਾਈ ਚੁਈ ਇੱਕ ਨੰਬਰ ਆ ਬੂਟੇ, ਚਾਹੇ ਕੋਈ ਆਨਲਾਈਨ ਮੰਗਾ ਲੇ।
ਠੀਕ ਆ ਵੀਰੇ।
ਆ ਕਰੋ ਜੀ ਚੈੱਕ। ਤੇ ਕੱਦ ਕਾਠ ਪੂਰਾ, ਮਗਰ ਬੱਛੀ ਜੀ। 14 ਕਿਲੋ ਤੁਹਾਨੂੰ ਜਿਹੜਾ ਮਰਜ਼ੀ ਕੱਢ ਕੇ ਲੈ ਜਾ ਵੀਰੇ ਹੁਣ।
ਹਾਂ ਜੀ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜਾਵੇ। ਉਹ ਇਹਦਾ ਬੋਲਾ ਉੱਤੇ ਵੀ ਆ, ਕੱਲ ਸੂਈ ਆ।
ਆ ਕਰੋ। ਠੀਕ ਆ ਵੀਰੇ। ਆ ਦੇਖੋ ਜੀ, ਤੇ ਧਾਰਾਂ ਧੁਰਾਂ ਤੁਸੀਂ ਆਇਓ ਆਪਦੀਆਂ ਮਾਰ ਕੇ ਲੈ ਜਾਓ, ਕਿਉਂਕਿ ਵੀਡੀਓ ਲੰਮੀ ਹੋ ਜਾਊ।
ਮੈਂ ਕਿਹਾ ਧਾਰਾਂ ਦਾ ਵੀ ਇੱਕ ਨੰਬਰ ਆ ਗਈ।
ਇੱਕ ਨੰਬਰ ਆ ਤੀਵੀਂ ਆਉਂ।
ਬਾਕੀ ਆ ਥਣ ਦਿਖਾ ਦੇ ਨੇੜ ਤੋਂ ਆ ਕੇ ਲੈ।
ਆ ਦੇਖੋ ਜੀ। ਤੇ ਬਾਕੀ ਇਹ ਲੇਵਾ ਨਾ ਖੁੱਚਾਂ ਤੋਂ ਤਾਂ ਵਾਲਾ ਫਿਟਿੰਗ ਵਾਲਾ ਲੇਵਾ ਹਨਾ, ਜੰਮੀ ਨਹੀਂ ਕਰਮ ਵਾਲੀ ਕੁਛ ਕਹਿੰਦੀ ਹਨਾ।
ਮੀਟਿੰਗ ਵਾਲਾ ਲੈਵਲ ਹੈ ਵੀ। ਆਹ ਵੇਖ ਗਈ ਬਾਈ, ਇਹਦੀ ਵੀ ਫੋਨ ਤੇ ਕਰਾਂਗੇ ਬੁੱਟੇ।
ਤੇ ਡਿਮਾਂਡ ਬਾਈ ਇਹਦੀ? ਓਕੇ, ਤੇ ਹੁਣ ਇਹ ਵਿਕੀ ਵੀ ਆ ਹਨਾ।
ਇਹ ਵੇਖ ਗਈ, ਇਹਦੇ ਮਗਰ ਬੱਸੀ ਇਹ ਐ ਸ਼ਹਿਰ ਦੀ ਹੈ ਬਈ, ਚਾਹੇ ਕੋਈ ਐਚ ਐਫ ਮੰਨ ਲੈ, ਚਾਹੇ ਕੋਈ ਐ ਸ਼ਹਿਰ ਮੰਨ ਲੈ ਹਨਾ।
ਤੇ ਹੁਣ ਗੱਭਣ ਦੀ ਗੱਲ ਕਰ ਲਈਏ ਇਹਦੀ ਵੀਰੇ। ਹਾਂ, ਥੋੜਾ ਜਿਹਾ ਹਲਕਾ। ਹਾਂ, ਸੋਹਣੀ ਆ ਬੱਚੀ,
ਹਾਂ ਸੋਹਣੀ ਹੈ ਬਈ। ਇਹ ਸੁਣਦੀ ਹੈ ਦੂਜੀ ਸੂਏ ਬੁੱਟੇ।
ਦੂਜਾ ਸੂਆ ਸੂਰੀ।
ਇਹਦੇ ਲੈ ਪਏ ਹਜੇ 7 ਤੋਂ 8 ਦਿਨ ਬਾਕੀ ਪਏ ਬਈ।
ਤੇ ਬਣੇ ਰਹੋ, ਤੁਹਾਨੂੰ ਛੋਟੀ ਘਰੇ ਦੁੱਧ ਪੀਣ ਵਾਲਾ ਸੌਦਾ ਵੀ ਲਾਸਟ ਤੇ ਦਿਖਾਵਾਂ। ਮਗਰ ਬੱਚੀ ਤੋਹਫਾ ਹੀ ਆ ਉਹ ਵੀ।
ਉਹ ਵੀ ਦੋ ਪਈ।
ਹਾਂ, ਤੇ ਇਹ ਵੀਰੇ ਕਿਹੜਾ?
ਇਹਨੇ ਵੀਰੇ ਦੁੱਧ ਦਿੱਤਾ ਬੁੱਟੇ 20 ਕਿਲੋ ਪਲੂਣ ਨੇ, 22-23 ਕਿਲੋ ਦਾ ਮੌਜ ਨਾਲ ਖੁੱਲੇ ਆਰਾਮ 25 ਕਿਲੋ।
ਤੇ ਬਾਕੀ ਇਹ ਲੇਵਾ ਗਾਂਹ ਤੋਂ ਸ਼ੁਰੂ ਹੋ ਕੇ ਪਿੱਛੇ ਤਾਂ ਹੀ ਪਿਆ ਹਨਾ।
ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ ਬਈ।
ਤੇ ਸੂਆ ਰਹੀ ਨਾਲ ਦੂਜਾ, ਤੈਨੂੰ ਵੀ ਦੱਸਣ ਦੀ ਲੋੜ ਨਹੀਂ, ਮੈਨੂੰ ਵੀ ਦਿੰਦੀ ਆ ਤਾਂ।
ਹਾਂਜੀ ਹਾਂਜੀ।
ਠੀਕ ਆ ਜੀ। ਆਹ ਦੇਖੋ ਜੀ, ਫੇਸ ਵੀ ਚੰਗਾ, ਲੇਵਾ ਦੇਖੋ ਪਿੱਛੇ ਤੋਂ। ਕਿੰਨੇ ਦਿਨ ਕੱਟ ਜੂ ਤੁਹਾਨੂੰ?
ਇਹ ਲੈ ਜੀ ਬੁੱਟੇ 7-8।
ਇਹਦੇ ਨਾਲ ਥੋੜਾ ਜਿਹਾ ਸ਼ਹਿਰ ਦਾ ਆ ਗਿਆ ਹਨਾ, ਗਰਮੀ ਇਹਨੇ ਵੀ ਨਹੀਂ ਮੰਨਣੀ।
ਐ ਸ਼ਹਿਰ ਮੰਨ ਲਈ, ਚਾਹੇ ਕੋਈ ਜਰਸੀ ਐਚ ਐਫ ਮੰਨ ਲਈ।
ਲੈ ਚੱਲ ਵੀਰੇ। ਆਹ ਦੇਖੋ ਜੀ, ਸੂਆ ਰਹੀ ਨਾਲ ਦੂਜਾ।
ਬਾਕੀ ਸੀਲ ਠੰਡੀ ਫੁੱਲ ਆ ਵੀ, ਜਿਵੇਂ ਮਰਜੀ ਬਾਕੀ ਢਿੱਲ ਦਿਖਾ ਦੇ ਲੈ, ਢਿੱਲ ਬਹੁਤ ਪਈ ਆ।
ਲੈ ਚੱਲ ਅੰਦਰ ਲੈ ਜਾ। ਆਹ ਦੇਖੋ ਜੀ, ਲੇਵਾ ਕਰੋ, ਬੈਕ ਸਾਈਡ ਚੈੱਕ। ਠੀਕ ਆ। ਤੁਹਾਨੂੰ ਦੁੱਧ ਫਿਰ ਕਿੰਨਾ ਦੱਸਿਆ ਵੀਰੇ?
ਦੁੱਧ ਵੀਰੇ 22 ਕਿਲੋ ਖੁੱਲਾ ਦੂਰ ਆਰਾਮ ਨਾਲ।
ਓਕੇ, ਤੇ ਡਿਮਾਂਡ ਬਾਈ ਇਹਦੀ?
ਇਹ ਵੀ ਫੋਨ ਤੇ ਕਰਾਂਗੇ।
ਫੋਨ ਤੇ। ਤੇ ਹੁਣ ਆਪਾਂ ਗੱਲ ਕਰ ਲਈਏ ਜਿਹੜੀ ਮੇਰੇ ਖੜੇ ਤੋਂ ਸੂਈ ਆ ਹਨਾ ਲਾਸਟ ਤੇ।
ਇਹ ਹੁਣੇ ਸੂਈ ਆ ਵੀਰੇ ਬੂਟੇ, ਪਲੂਣ ਸੂਈ ਆ, ਬੱਸੀ ਦਿੱਤੀ ਆ।
ਤੇ ਮੁੱਲ ਵੀ ਇਹਦਾ ਜਮਾਂ ਜਾਇਜ਼ ਹੀ ਕਰਨਾ ਅੱਜ, ਕਿਉਂਕਿ ਕਿਸੇ ਭੈਣ ਭਰਾ ਦਾ ਬਸ।
ਮੈਂ ਕਿਹਾ ਵੀ ਬੂਟੇ ਕੋਈ ਜਿਹਾ ਕੋਈ ਗੱਲ ਨਹੀਂ ਕਰਦੇ। ਬਾਕੀ ਥਣ ਦਿਖਾ ਦੇ ਨੇੜੇ ਤੋਂ ਪੂਰੀ ਸੀਲ ਠੰਡੀ ਆ, ਜਮਾ ਔਲ ਸੌਲ ਭੋਰਾ ਨਹੀਂ ਕਰਦੀ।
ਥਣ ਦੇਖ ਕੇ ਸੀਲ ਬੜੀ ਆ ਹਨਾ। ਤੇ ਕਰਮ ਵਾਲੀ ਨੇ ਬੱਚੀ ਦੇਤੀ, ਤੇ ਜੇਰ ਹਜੇ ਪੈਣੀ ਆ, ਸੂਈ ਨੂੰ 15 ਮਿੰਟ ਹੋਇਆ।
ਬੱਸੀ ਦਿੱਤੀ ਬਾਈ ਇਹਨੇ। ਹਾਂ 10 ਮਿੰਟ ਹੀ ਦਾ ਬੱਚਾ 15 ਮਿੰਟ।
ਓਕੇ, ਲਿਆਓ ਫਿਰ ਇਹਨੂੰ ਬਾਹਰ ਨੂੰ, ਪਹਿਲਾਂ ਤੋਰਾ ਤਾਰਾ ਕਰਾ ਦਈਏ ਚੈੱਕ। ਤੇ ਬੱਚੀ ਵਧੀਆ ਟੀਕਾ ਕਿੰਨੇ ਚੰਗਾ ਜਾਤ ਵਾਲਾ ਭਰਾਤਾ ਹਨਾ।
ਹਾਂਜੀ ਹਾਂਜੀ।
ਓਕੇ, ਤੇ ਜਿਹੜੀ ਇਹਦੇ ਪੇਟੋਂ ਬੱਚੀ ਪੈਦਾ ਹੋਊਗੀ ਬਹੁਤ ਵਧੀਆ ਤਿਆਰ ਹੋਣਾ ਹਨਾ ਉਹਨੇ।
ਬਾਕੀ ਵੀ ਬੂਟੇ ਇੱਕ ਚੱਕਰ ਹੋਰ ਆ ਯਾਰ।
ਤੇ ਮੂੰਹੋਂ ਕਿਵੇਂ ਵੀਰੇ?
ਮੂੰਹ ਵੀਰੇ 2 ਜਾਂ 4 ਦੰਦ ਮੂੰਹੋਂ ਨਹੀਂ ਦੇਖੀ।
ਓਕੇ, ਤੇ ਦੁੱਧ ਕਿੰਨਾ ਕੱਢ ਦੂਗੀ ਤੁਹਾਨੂੰ ਇਹ?
ਦੁੱਧ ਵੀਰੇ ਦੇ ਦਵਾਂ 14 15 ਦੇ ਦੇ, ਆਪਾਂ 12 13 ਕਿਲੋ
ਜਮਾਂ ਤੇਰੀ ਜਾਇਜ਼ ਗੱਲ ਆ ਗਈ। ਬਾਕੀ ਤਾਂ ਜਿਹਨੇ ਘਰੇ ਰੱਖਣੀ ਹੈ ਨਾ, ਮੱਝ ਰੱਖਣ ਦੀ ਲੋੜ ਨਹੀਂ।
ਪੂਰੀ ਸੀਲ ਠੰਡੀ ਆ ਬੂਟੇ, ਉਹ ਜੀ ਕੋਈ ਗੱਲ ਹੀ ਨਹੀਂ ਹੈਗੀ।
ਰੰਗ ਪ੍ਰਿੰਟ ਪੂਰਾ ਵਧੀਆ।
ਇਹਦਾ ਹੁਣ ਪਹਿਲਾਂ ਤਾਂ ਇੱਕ ਦੋ ਚਵਾਈਆਂ ਹੋਈਆਂ ਨੇ, ਕੁਛ ਹੋਰ ਹੀ ਬਣ ਜਾਣਾ।
ਭਲਾ ਭੁਲਾ ਪਾਈ ਬੈਠੀ ਆ ਨਾ।
ਹਾਂਜੀ
ਆ ਦੇਖੋ ਜੀ। ਤੇ ਤੁਹਾਨੂੰ ਹੱਥ ਹੁੱਥ ਫੇਰ ਕੇ ਦੇਖਿਆ, ਸਹੀ ਹੈ ਵੀਰੇ ਇਹ ਜਮਾ?
ਪੂਰੀ ਵੀਰੇ ਪੂਰੀ, ਆਪ ਜਿਹੜਾ ਕੋਈ ਲੈ ਕੇ ਆਵੇ ਤਸੱਲੀ ਕਰਕੇ ਲੈ ਜਾਵੇ।
ਠੀਕ ਆ ਵੀਰੇ। ਤੇ ਬਾਕੀ ਦਾ ਸੋਹਣੀ ਸੁਨੱਖੀ ਹੈ ਨਾ, ਜਿਹਨੇ ਘਰੇ ਰੱਖਣੀ ਹੈਗੀ।
ਹਾਂਜੀ ਹਾਂਜੀ।
ਜਰਸੀ ਵਾਲੀ ਹਾਈਟ ਆ ਗਈ ਇਹਦੀ, ਤੇ ਹੈਗਾ ਜਰਸੀ ਦਾ ਵਿੱਚ ਕ੍ਰਾਸ, ਤੇ ਨਾਲ ਸਾਹੀਵਾਲ।
ਜਰਸੀ ਵਾਲੀ ਹਾਈਟ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ
ਚਾਹੇ ਕੋਈ ਸਾਹੀਵਾਲ ਮੰਨ ਲੈ, ਚਾਹੇ ਜਰਸੀ ਮੰਨ ਲੈ।
ਦੁੱਧ ਨੇ 6 5 0 ਤੋਂ ਪਲੱਸ ਤਾਂ ਪਾਉਣਾ ਹੀ ਪਾਉਣਾ ਹਨਾ।
ਬਈ
ਤੇ 12 ਕਿਲੋ ਤੂੰ ਜਮਾਂ ਜਾਇਜ਼ ਆਖਿਆ, ਇਹ ਨਹੀਂ ਪਤਾ ਵੀ ਇਹ ਵੱਧ ਦੇ ਦੇ ਦੁੱਧ। ਉਹ ਅਗਲੇ ਦੀ ਸੇਵਾ।
ਪਰ ਆਪਾਂ ਘੱਟ ਕਹਿ ਕੇ ਦੇਵਾਂਗੇ, ਫਾਇਦਾ ਕੋਈ ਨਹੀਂ।
ਸੋਨੂੰ ਇਹਦੀ ਕੀ ਡਿਮਾਂਡ ਆ, ਦੱਸ ਦੇ ਇਹ ਤਾਂ।
ਇਹਦਾ ਵੀ ਮੁੱਲ ਕਰਾਉਣ ਨੂੰ 45 ਕਰਾ ਲਾ, 46 ਕਰਾ ਲਾ।
ਬਾਈ ਇੱਕੋ ਹੀ ਦੱਸ ਦੇ ਹਲ। ਹਾਂ, 42,000 ਦੀ।
42000 ਦੀ ਦੇ ਦਾਂਗੇ।
ਥਣ ਲੇਵੇ ਦੀ ਇੱਕ ਨੰਬਰ। ਤੇ ਅਗਲਾ ਹੁਣ ਤਾਂ ਸੂਈ ਸਵਾਈ ਹੈ, ਜੇਰ ਦੀ ਤੂੰ ਵੀਡੀਓ ਬਣਾ ਕੇ ਰੱਖ ਲੈਣੀ।
ਲੇਵਾ ਮਾੜਾ ਜਿਹਾ ਕਰਨ ਦੁੱਧ ਇਹਨੇ ਤਾਂ 15-16 ਕਿਲੋ ਹੀ ਦੇਵੇ।
ਆਹ ਦੇਖੋ ਜੀ। ਸੀਲ ਸਾਊ ਬੜੀ ਆ, ਹਨਾ?
ਹਾਂਜੀ, ਥੋੜਾ ਕੈਮਰੇ ਤੋਂ ਡਰਦੀ ਹੈ।
ਨਹੀਂ ਵੀਰੇ, ਕੁਛ ਨਹੀਂ ਕਹਿੰਦੀ। ਤੇ ਬੱਛੀ ਦੇਖੋ ਕਿੰਨੀ ਪਿਆਰੀ ਹੈ, ਫੇਸ ਕਰੋ ਚੈੱਕ, ਮੀਡੀਅਮ ਸਾਈਜ਼ ਦੀ ਆ, ਤੁਹਾਨੂੰ ਦੱਸ ਦਈਏ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਦੀ ਗੱਲ, ਦੁੱਧ ਇਹਨੇ 12 ਕਿਲੋ ਜਿਹੜੀ ਤੂੰ ਗੱਲ ਕਹੀ ਹੈ ਨਾ, ਜਮਾ ਲੇਵਾ ਇਹਦਾ ਦੱਸਦਾ ਦੇ ਦੇਣਾ ਇਹਨੇ ਨਾ।
ਮੌਜ ਨਾਲ, ਮੌਜ ਨਾਲ ਬਈ।
ਤੇ ਕੀ ਡਿਮਾਂਡ ਕੀ ਕਰੀ ਸੀਗੀ?
ਇਹਦੇ 46 ਕਰਾ ਲਾ ਚਾਹੇ 45 ਕਰਾ ਲਾ ਵੀ, 42 ਦੀ ਦੇ ਦਾਂਗੇ।
42 ਦੀ, ਮਾੜਾ ਮੋਟਾ ਹੋ ਜੂ ਮਾਣ ਤਾਣ ਨਹੀਂ ਠੀਕ ਆ।
ਛੋਟ ਕਰ ਦਾਂਗੇ ਹੋਰ ਬਈ।
ਤੇ ਵੀਰੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ, ਦੋ ਸੂਏ ਸਵਾਏ ਤੇ ਦੋ ਗੱਭਣਾਂ। ਇੱਕ ਤੁਹਾਨੂੰ ਪਹਿਲੇ ਨੰਬਰ ਤੇ ਜਰਸੀ ਨਾਲ ਤੇ ਸਾਹੀਵਾਲ ਨਾਲ ਕ੍ਰਾਸ ਦਿਖਾਤਾ ਚੰਗੀ, ਤੇ ਮੁੱਲ ਤਿੰਨਾਂ ਦਾ ਫੋਨ ਤੇ ਹੋਊ, ਇੱਕ ਤੇ ਤੁਹਾਨੂੰ ਵਿੱਚ ਡਿਮਾਂਡ ਪੁੱਛ ਕੇ ਦੱਸਤੀ ਆ। ਬਾਕੀ ਆ ਨੰਬਰ ਬਾਈ ਦਾ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਬਾਕੀ ਆ ਧੰਨਵਾਦ ਜੀ।